ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਕਰਾਉਂਦੇ ਤੁਹਾਨੂੰ ਨੀਲੀ ਰਾਵੀ ਦਾ ਸੌਂਕ। ਆਪਾਂ ਆਏ ਵੇ ਸੀ ਬਾਈ ਕੁਲਬੀਰ ਸੇਰੋਂ ਵਾਲੇ ਦੇ ਘਰੇ। ਬਹੁਤ ਸੋਹਣੇ ਜਾਨਵਰ ਰੱਖਦਾ ਬਾਈ, ਆਪਣਾ ਮਿੱਤਰ ਪਿਆਰਾ ਗਾ ਬਾਈ ਪਿੰਦੇ ਬੋਈਆਂ ਵਾਲੇ ਦਾ, ਲਾਡੀ ਹੋਣਾਂ ਨਾਲ ਵੀ ਯਾਰੀ ਆ ਤੇ ਸੋਹਣੇ ਜਾਨਵਰ ਰੱਖਦਾ ਬਾਈ ਨੀਲੀ ਦੇ। ਬਾਈ ਕੁਲਬੀਰ ਸੇਰੋਂ ਵਾਲਾ, ਕੁਲਵੀਰਾ ਕਹਿ ਦਿੰਦੇ ਆ ਪਿਆਰ ਨਾਲ ਬਾਈ ਨੂੰ। ਤੇ ਦਿਖਾਉਂਦੇ ਤੁਹਾਨੂੰ ਜਾਨਵਰ ਬਾਈ ਦੇ। ਤੇ ਦੇਖੋ ਤੁਸੀਂ, ਖੜੇ ਆ ਬਾਹਰ ਖੇਤਾਂ 'ਚ, ਘਰ ਆ ਬਾਈ ਦਾ। ਸੋਹਣੇ ਜਾਨਵਰ ਆ ਬਾਈ ਤੇ ਸਾਰੇ ਜਾਨਵਰ ਹੀ ਦਿਖਾਉਂਦੇ ਤੁਹਾਨੂੰ। ਇਹ ਡਾਇਮੰਡ ਵਾਲੀ ਝੋਟੀ ਖੜੀ ਆ ਬਾਈ ਦੀ, ਦੇਖ ਸਕਦੇ ਹੋ ਤੁਸੀਂ। ਸ਼ੌਂਕੀਆ ਤੌਰ ਤੇ ਬਾਈ ਜੀ ਦਿਖਾਉਂਦੇ ਆ ਤੁਹਾਨੂੰ ਆਪਾਂ। ਜਿਵੇਂ ਇਹ ਡਾਇਮੰਡ ਦੀ ਝੋਟੀ ਆ ਦੋਸਤੋ, ਇਹਦੀਆਂ ਨਾ ਧੀਆਂ ਖੜੀਆਂ ਦੋ। ਉਹ ਵੱਡੀ ਝੋਟੀ ਖੜੀ ਆ ਇਹਦੀ ਧੀ, ਇੱਕ ਆ ਟੇਢੇ ਕੱਟ 'ਚ ਖੜੀ ਆ। ਤੇ ਸਾਰੇ ਜਾਨਵਰ ਹੀ ਸੋਹਣੇ ਬੱਚੇ ਆਏ ਵੇ ਆ। ਤੇ ਅਗਲੀ ਵਾਰ ਇਹ ਆਪਣੇ ਬਾਜ ਝੋਟੇ ਤੋਂ ਗੱਭਣ ਕਰਾਵਾਂਗੇ, ਡਾਇਰੈਕਟ ਕਰਾਵਾਂਗੇ, ਦੇਖਾਂਗੇ ਕਿੱਦਾਂ ਦਾ ਬੱਚਾ ਆਉਂਦਾ। ਤੇ ਕੁਛ ਮੋਹਰਾ ਦੇ ਜਾਨਵਰ ਆ ਬਾਈ ਕੋਲ, ਉਹ ਵੀ ਦਿਖਾ ਦਿੰਦੇ ਆ। ਇਹ ਮੋਹਰਾ ਦੀਆਂ ਝੋਟੀਆਂ ਨੇ ਤਿੰਨ ਚਾਰ, ਤੇ ਦੇਖ ਸਕਦੇ ਹੋ ਤੁਸੀਂ, ਬੇਲ ਬੂਲ ਚੰਗੀ ਆ, ਸੋਹਣੀਆਂ ਨੇ। ਤੇ ਇੱਕ ਬਾਈ ਕੋਲੇ ਸਾਹਣ ਰੱਖਿਆ ਵਾ, ਇਹ ਵੀ ਚੰਗਾ ਨੀਲੀ ਰਾਵੀ ਦਾ। ਇਹ ਆਇਆ ਸੀ ਆਪਣੇ ਬਾਈ ਪਿੰਦੇ ਦੇ ਏਰੀਏ ਚੋਂ। ਤੇ ਟੋਟਲ ਨੀਲੀ ਰਾਵੀ ਦੇ ਸਾਰੇ ਜਾਨਵਰ ਹੀ ਬਾਈ ਕੋਲ, ਮੰਨ ਲਓ ਬਾਈ ਪਿੰਦੇ ਬੋਈਆਂ ਵਾਲੇ ਤੋਂ ਆਏ ਵੇ ਆ। ਤੇ ਆਹ ਕੁਛ ਮੋਹਰਾ ਦੀਆਂ ਮੱਝਾਂ ਬਾਈ ਕੋਲ ਪਹਿਲਾਂ ਸੀ। ਤੇ ਇੱਧਰ ਡੌਗ ਵੀ ਰੱਖੇ ਵੇ ਆ ਬਾਈ ਦੇ, ਸ਼ੌਂਕ ਸਾਰੇ ਹੀ ਆ ਬਾਈ ਨੂੰ, ਕੁੱਕੜ ਵੀ ਆ, ਕੁੱਤੇ ਵੀ ਆ। ਤੇ ਆਹ ਨੀਲੀ ਦੀਆਂ ਖੜੀਆਂ ਨੇ ਮੱਝਾਂ। ਆਹ ਸਾਰੀ ਬਲੱਡ ਲਾਈਨ ਉਹੀ ਫਿਰੋਜ਼ਪੁਰ ਲਾਈਨ ਆ ਸਾਰੀ, ਉੱਧਰੋਂ ਹੀ ਆਈਆਂ ਵੀਆਂ ਸਾਰੀਆਂ ਬਾਈ ਪਿੰਦੇ ਹੋਣਾਂ ਕੋਲ। ਚੰਗਾ ਸ਼ੌਂਕ ਆ ਬਾਈ ਨੂੰ ਨੀਲੀ ਦਾ, ਦੇਖ ਸਕਦੇ ਹੋ ਤੁਸੀਂ। ਮਾਰਕਿੰਗ ਵਗੈਰਾ ਸੋਹਣੀ ਆਈ ਵੀ ਆ ਸਾਰੇ ਜਾਨਵਰਾਂ ਦੀ। ਤੇ ਇੱਧਰ ਬਾਈ ਬਣਾ ਰਿਹਾ ਘਰ ਆਪਦਾ, ਹਵੇਲੀ ਟਾਈਪ, ਬਹੁਤ ਸੋਹਣਾ ਕੰਮ ਚੱਲ ਰਿਹਾ ਬਾਈ ਦੇ। ਤੇ ਸਾਰੇ ਚੰਗੇ ਜਾਨਵਰ ਆ। ਬਾਈ ਕੁਲਬੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣੇ ਜਾਨਵਰ ਸਾਰੇ ਫਿਰੋਜ਼ਪੁਰੋਂ ਹੀ ਆਏ ਵੇ ਹਨਾ?
ਸਾਰੇ ਫਿਰੋਜ਼ਪੁਰ ਤੋਂ, ਹਾਂ ਬਾਈ।
ਕਿਹੜੇ ਕੋਲ ਆਏ ਆ?
ਇਹ ਪਿੰਦੇ ਕੋਲੋਂ, ਜਿਵੇਂ ਆਹ ਪਰ ਪਿੰਦੇ ਕੋਲੋਂ ਆਏ ਨੇ ਹਨਾ।
ਹਾਂ ਹਾਂ।
ਆਹ ਤਿੰਨ ਨਾਗ ਤੇ।
ਠੀਕ ਆ, ਨੀਲੀ ਦੇ ਟੋਟਲੀ ਉਹੀ ਫਿਰੋਜ਼ਪੁਰ ਲਾਈਨ ਆ ਹਨਾ?
ਹਾਂ, ਤੇ ਇੱਕ ਆਪਣੇ ਕੋਲ ਉਹਦੇ ਕੋਲੋਂ ਆਈ, ਜਿਹੜੀ ਉਹ ਡਾਇਮੰਡ ਦੀ ਝੋਟੀ ਦਿਖਾਈ ਜਾਂਦਾ।
ਹਾਂ ਹਾਂ ਹਾਂ।
ਉਹ ਮਗਰ ਆਈ ਸੀ ਆਪਣੇ ਉਹਦੇ ਕੀ ਆ ਜਿਹੜਾ ਬਜੀਤ ਕਿਹਾ ਨਹੀਂ ਸੀਗਾ ਆਪਣਾ ਉਹ।
ਠੀਕ ਆ, ਠੀਕ ਆ।
ਬਜੀਦਪੁਰ ਵਾਲਾ ਉਹ ਆ, ਕੀ ਆ, ਔਲਖ।
ਔਲਖ ਹੋਣਾਂ ਤੋਂ ਬਾਈ ਤੋਂ। ਠੀਕ ਆ।
ਕੋਲੋਂ ਆਈ ਤੀ ਇੱਕ ਜਿਹੜੀ ਦਾ ਉਹ ਵੱਡੀ ਕੱਟੀ ਖੜੀ ਆ।
ਠੀਕ ਆ।
ਉਹ ਆਪਣੇ ਬਾਈ ਤੂਤਾ ਵਾਲੇ ਤੋਂ ਆਈ ਸੀਗੀ।
ਠੀਕ ਆ ਜੀ।
ਆਪਣਾ ਬਾਈ ਉਹ ਤਾਂ।
ਜਾਣੀ ਦੀ ਟੋਟਲ ਫਿਰੋਜ਼ਪੁਰ ਲਾਈਨ ਦੇ ਹੀ ਆ ਸਾਰੇ ਜਾਨਵਰ ਹਨਾ? ਠੀਕ ਆ।
ਲਓ ਵੀ ਦੋਸਤੋ, ਕਰੋ ਸ਼ੌਂਕ। ਇਹ ਸਾਹਣ ਆ ਨੀਲੀ ਰਾਵੀ ਦਾ। ਤੇ ਧੰਨਵਾਦ ਸਾਰੇ ਦੋਸਤਾਂ ਦਾ, ਇੱਦਾਂ ਹੀ ਜੁੜੇ ਰਹੋ, ਤੁਹਾਨੂੰ ਵੀਡੀਓ ਪਾਉਂਦੇ ਰਿਹਾ ਕਰਾਂਗੇ, ਸ਼ੌਂਕ ਕਰਾਉਂਦੇ ਰਹਾਂਗੇ। ਧੰਨਵਾਦ ਸਾਰੇ ਦੋਸਤਾਂ ਦਾ Sekhon Dairy Farm Moom ਤੇ ਜੁੜਨ ਲਈ।